ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜਾ ਗੱਲਬਾਤ ਦਾ ਅੱਜ ਜੋ ਵੀ ਵਿਸ਼ਾ ਤੇ ਜੋ ਵੀ ਗੱਲਬਾਤ ਹੋਣੀ ਹੈ, ਉਹ ਬਹੁਤ ਅਹਿਮ ਹੈ ਤੇ ਸਿੱਧੀ ਦਿਲੋਂ ਹੋਣੀ ਹੈ, ਦਿਲਾਂ ਦੇ ਨਾਲ ਸੰਬੰਧਿਤ ਹੈ, ਸਾਡੇ ਸਾਰਿਆਂ ਦੇ ਦਿਲਾਂ ਨਾਲ ਜੁੜਦਾ ਇਹ ਮਸਲਾ ਹੈ। ਮਸਲਾ ਤੇ ਗੱਲਬਾਤ ਹੈ ਮਾਂ ਬੋਲੀ ਪੰਜਾਬੀ ਦੀ। ਪੰਜਾਬੀ ਬੋਲੀ ਬਾਰੇ, ਮਾਂ ਬੋਲੀ ਬਾਰੇ ਦਿਲੋਂ ਗੱਲ ਕਰਾਂਗੇ, ਉਹ ਗੱਲਾਂ ਕਰਾਂਗੇ ਤੇ ਦੱਸਾਂਗੇ ਜੋ ਹੋਰ ਕੋਈ ਨਹੀਂ ਦੱਸਦਾ, ਜਿਨ੍ਹਾਂ ਵੱਲ ਧਿਆਨ ਨਹੀਂ ਜਾਂਦਾ ਤੇ ਤੁਹਾਡਾ ਲੋਕਾਂ ਦਾ ਧਿਆਨ ਜਾਣ ਵੀ ਨਹੀਂ ਦਿੱਤਾ ਜਾਂਦਾ। ਸਾਡੀ ਬੋਲੀ ਨੂੰ ਖਤਰਾ ਹੈ ਕਿ ਲੋਕੀ ਇਹਨੂੰ ਬੋਲਣੋਂ ਹਟ ਗਏ ਆ, ਲਿਖਣੋਂ ਹਟ ਗਏ ਆ। ਬੋਲਣੋਂ ਕਿਉਂ ਹਟੇ ਆ, ਉਹਦੇ ਬਾਰੇ ਤੁਹਾਨੂੰ ਅੱਗੇ ਜਾ ਕੇ ਤਫਸੀਲ 'ਚ ਦੱਸਾਂਗੇ। ਜੇ ਗੱਲ ਲਿਖਣ ਦੀ ਹੋਵੇ ਇਸ ਵੇਲੇ, ਕਿਉਂਕਿ ਸਾਈਨ ਬੋਰਡ ਉੱਤੇ ਲਿਖਣ ਦੀ ਹੋ ਰਹੀ ਸੀ, ਲਿਖ ਕੇ ਜੇ ਲਾ ਵੀ ਦਿੱਤਾ ਜਾਵੇ, ਉਹ 'ਚ ਜੋ ਸੱਤਿਆਨਾਸ ਬੋਲੀ ਦਾ ਕੀਤਾ ਜਾਂਦਾ ਆ, ਸ਼ਬਦ ਜੋੜ ਦਾ, ਅੱਖਰਾਂ ਦਾ, ਅੱਧਕ ਦਾ, ਪੈਰ 'ਚ ਬਿੰਦੀ ਦਾ, ਤੇ ਜੋ ਇਹੋ ਜਿਹੀਆਂ ਸ਼ਬਦ ਜੋੜ ਦੀਆਂ ਗਲਤੀਆਂ ਦੀ ਭਰਮਾਰ ਨਜ਼ਰ ਆਉਂਦੀ ਹੈ, ਉਹਦਾ ਕੀ ਕਰਾਂਗੇ? ਤੁਸੀਂ ਆਹ ਸੜਕਾਂ ਦੇ ਕਿਨਾਰੇ ਮੀਲ ਪੱਥਰ ਲੱਗੇ ਆ, ਆਹ ਟੋਲ ਟੈਕਸ ਵਾਲੀਆਂ ਕੰਪਨੀਆਂ ਨੇ ਜੋ ਵੱਖ-ਵੱਖ ਬੋਰਡ ਲਾਏ ਆ, ਜੋ ਰਾਹ ਉੱਤੇ ਸ਼ਹਿਰਾਂ ਦੇ ਨਾਂ ਲਿਖੇ ਜਾਂਦੇ ਆ, ਤੁਸੀਂ ਕਿਸੇ ਵੀ ਪੰਜਾਬ ਦੇ ਇਹੋ ਜਿਹੇ ਸੜਕ ਉੱਤੇ ਪੈ ਕੇ ਵੇਖ ਲਵੋ, ਤੁਹਾਨੂੰ ਜਿਹੜੇ ਸਾਈਡ ਤੇ ਨਾਂ ਲਿਖੇ ਨਜ਼ਰ ਆਉਣਗੇ ਸੜਕ ਕੰਢਿਆਂ ਤੇ, ਉਹਨਾਂ ਵਿੱਚ ਹਜ਼ਾਰ ਗਲਤੀਆਂ ਤੁਹਾਨੂੰ ਲੱਭ ਜਾਣਗੀਆਂ। ਪੰਜਾਬ ਦੇ ਮੀਡੀਆ ਦਾ ਹਾਲ ਵੇਖ ਲਓ, ਆਹ ਜਿੰਨੇ ਕਹਿੰਦੇ ਕਹਾਉਂਦੇ ਚੈਨਲ ਚੱਲਦੇ ਆ, ਇਹਨਾਂ ਦੇ ਚੈਨਲਾਂ ਦੀਆਂ ਹੈਡਲਾਈਨ ਦੇਖ ਲਓ ਤੁਸੀਂ, ਸੁਰਖੀਆਂ ਪੜ੍ਹ ਲਓ, ਇਹਨਾਂ ਦੇ ਸਿਰਲੇਖ ਪੜ੍ਹ ਲਓ, ਇਹਨਾਂ ਦੀਆਂ ਖਬਰਾਂ ਵਿੱਚ ਤੁਹਾਨੂੰ ਹਰੇਕ ਚੈਨਲ ਦੇ ਵਿੱਚ ਘੱਟੋ ਘੱਟ ਦਰਜਨਾਂ ਗਲਤੀਆਂ ਹਰ ਖਬਰ 'ਚ ਮਿਲ ਜਾਣਗੀਆਂ। ਆਹ ਕਹਿੰਦੇ ਕਹਾਉਂਦੇ ਪੱਤਰਕਾਰ ਜਿਹੜੇ ਕੰਟੈਂਟ ਰਾਈਟਰ ਬਣੇ ਫਿਰਦੇ ਆ, ਜਿਨ੍ਹਾਂ ਨੂੰ ਕਈ ਸਾਲਾਂ ਦਾ ਤਜਰਬਾ ਵੀ ਆ, ਉਹ ਵੀ ਪੰਜਾਬੀ ਸ਼ੁੱਧ ਨਹੀਂ ਲਿਖ ਸਕਦੇ। ਇਹਨਾਂ ਤੋਂ ਇੰਨੇ ਸਾਲਾਂ 'ਚ ਨਹੀਂ ਪੰਜਾਬੀ ਚੰਗੀ ਤਰ੍ਹਾਂ ਲਿਖ ਹੋਈ, ਤਾਂ ਜਿਨ੍ਹਾਂ ਨੂੰ ਹੁਣ ਕਿਹਾ ਗਿਆ ਕਿ ਤੁਸੀਂ ਸਾਈਨ ਬੋਰਡ ਤੇ ਪੰਜਾਬੀ ਲਿਖੋ, ਜਿਹੜੇ ਬੋਲਦੇ ਹੀ ਨਹੀਂ ਪੰਜਾਬੀ, ਉਹਨਾਂ ਨੇ ਕੀ ਗੁਲ ਖਿਲਾ ਦੇਣੇ ਸੀ? ਇਹ ਵੀ ਇੱਕ ਸੋਚਣ ਵਾਲਾ ਪਹਿਲੂ ਆ। ਸੋ ਪੰਜਾਬ ਵਿੱਚ ਪੰਜਾਬੀ ਲਈ ਜਦੋਂ ਗੱਲ ਹੁੰਦੀ ਹੈ ਨਾ ਕਿ ਪੰਜਾਬੀ ਬੋਲੀ ਲਿਖੀ ਜਾਵੇ, ਲਿਖ ਕੇ ਉਭਾਰੀ ਜਾਵੇ, ਉਹਦੇ ਵਿੱਚ ਹੋਰ ਬਹੁਤ ਸਾਰੇ ਪਹਿਲੂ ਆ ਜਿਹੜੇ ਸੋਚਣੇ ਪੈਣੇ ਆ। ਸੋ ਸਿਰਫ ਸਾਈਨ ਬੋਰਡ ਤੇ ਪੰਜਾਬੀ ਲਿਖਣ ਨਾਲ ਵੈਸੇ ਕੁਝ ਹੋ ਨਹੀਂ ਜਾਣਾ ਸੀ, ਸਿਰਫ ਇੱਕ ਸੰਕੇਤ ਜਾਣਾ ਸੀ, ਪਰ ਉਹ ਸੰਕੇਤ ਵੀ ਨਹੀਂ ਜਾ ਸਕਿਆ ਤੇ ਗੱਲ ਹੁਣ ਠੰਡੇ ਬਸਤੇ 'ਚ ਪੈ ਗਈ ਆ। ਜਿਵੇਂ ਸਰਕਾਰ ਬੇਅਦਬੀ ਮਾਮਲਿਆਂ ਤੇ ਕਹਿ ਦਿੰਦੀ ਨਾ ਕਿ 3 ਮਹੀਨੇ ਦਾ ਹੋਰ ਸਮਾਂ ਦੇ ਦਿਓ, 45 ਦਿਨਾਂ 'ਚ ਇਨਸਾਫ ਹੋ ਜਾਊਗਾ, 31 ਜਨਵਰੀ ਤੱਕ ਕੁਝ ਨਾ ਕੁਝ ਕਰ ਦੇਵਾਂਗੇ, ਉਦਾਂ ਹੀ ਲੱਗਦਾ ਕਿ ਹੁਣ 6 ਮਹੀਨੇ ਦਾ ਸਮਾਂ ਇੱਧਰ ਵੀ ਮੰਗ ਲਿਆ ਗਿਆ। 6 ਮਹੀਨੇ ਬਾਅਦ ਵੀ ਕੀ ਕੁਝ ਹੋਊਗਾ, ਇਹ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ। ਪਿਛਲੀ ਵਾਰੀ ਜਦੋਂ ਸਰਕਾਰਾਂ ਸਮਾਂ ਲੈਂਦੀਆਂ ਨੇ ਅਕਸਰ ਕਿਸੇ ਮਾਮਲੇ ਤੇ, ਕਿੰਨੀ ਕੁ ਗੱਲ ਅੱਗੇ ਤੁਰਦੀ, 6 ਮਹੀਨੇ ਬਾਅਦ ਕਿਹਨੂੰ ਚੇਤਾ ਰਹਿਣਾ ਆ ਕਿ ਸਾਈਨ ਬੋਰਡ ਲੱਗਣੇ ਸੀ? ਜੇ ਲੋਕਾਂ ਨੂੰ 21 ਫਰਵਰੀ ਕੌਮਾਂਤਰੀ ਮਾਂ ਬੋਲੀ ਦਿਵਸ ਦਾ ਇੱਕ ਜਿਹੜਾ ਮੀਲ ਪੱਥਰ ਆਉਣਾ ਸੀ, ਉਹਦੇ ਤੇ ਨਹੀਂ ਚੇਤਾ ਰਿਹਾ, ਤਾਂ 6 ਮਹੀਨੇ ਬਾਅਦ ਤਾਂ ਕੋਈ ਦਿਨ ਵੀ ਹੈ ਨਹੀਂ ਇਹੋ ਜਿਹਾ। ਉਦੋਂ ਕਿਹਨੂੰ ਚੇਤਾ ਰਹਿਣਾ ਕਿ 6 ਮਹੀਨੇ ਦੀ ਮਿਆਦ ਜਿਹੜੀ ਆ ਅੱਜ ਮੁਕੰਮਲ ਹੋ ਰਹੀ ਆ ਜੀ, ਸਾਈਨ ਬੋਰਡ ਲਾ ਲਓ।
ਸੋ ਇਸ ਚੀਜ਼ ਦੀ ਹੁਣ ਕੋਈ ਖਾਸ ਸੰਭਾਵਨਾ ਨਜ਼ਰ ਨਹੀਂ ਆਉਂਦੀ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਨਵੰਬਰ ਮਹੀਨੇ ਵਿੱਚ ਹੁਣ ਸਮਾਗਮ ਹੋਣੇ ਆ ਅਗਲੇ। ਪੰਜਾਬ ਦਿਵਸ, ਪੰਜਾਬੀ ਸਪਤਾਹ ਮਨਾਇਆ ਜਾਣਾ ਜਿਹੜਾ, ਉੱਥੇ ਵੀ ਪੰਜਾਬੀ ਹਫ਼ਤਾ ਨਹੀਂ ਲਿਖਣਾ, ਪੰਜਾਬੀ ਸਪਤਾਹ ਲਿਖਿਆ ਜਾਣਾ। ਇੱਥੋਂ ਵੀ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬੀ ਦਾ ਕੀ ਹਾਲ ਕੀਤਾ ਜਾਂਦਾ ਆਪਣੇ ਸੂਬੇ 'ਚ। ਸੋ ਇਹ ਇਸ ਵੇਲੇ ਇੱਕ ਸੱਚਾਈ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਇਹਨਾਂ ਸਮਾਗਮਾਂ ਦੀ। 21 ਫਰਵਰੀ ਦੇ ਕੌਮਾਂਤਰੀ ਮਾਂ ਬੋਲੀ ਦਿਵਸ ਤੇ ਇਹ ਹਾਸਲ ਇਸ ਵੇਲੇ ਸਾਹਮਣੇ ਆ ਰਹੇ ਨੇ। ਪੰਜਾਬੀ ਮਾਂ ਬੋਲੀ ਦਾ ਦੁਨੀਆ ਭਰ ਵਿੱਚ ਪਸਾਰ ਹੋ ਰਿਹਾ, ਪੰਜਾਬੀ ਦਾ ਘੇਰਾ ਵਧਿਆ ਆ। ਪਰ ਦੁੱਖ ਦੀ ਗੱਲ ਇਹ ਆ ਕਿ ਆਪਣਾ ਸੂਬਾ ਜਿਹੜਾ ਪੰਜਾਬ, ਉੱਥੇ ਇਹ ਬੋਲੀ ਖਤਰੇ 'ਚ। ਚਾਹੇ ਕੋਈ ਲੱਖ ਦਾਅਵੇ ਕਰੀ ਜਾਵੇ ਪੰਜਾਬੀ ਨੂੰ ਕੁਝ ਨਹੀਂ ਹੁੰਦਾ ਜੀ, ਇਹ ਗੱਲਾਂ ਤੋਂ ਉੱਪਰ ਉੱਠ ਕੇ ਸੋਚਣਾ ਪੈਣਾ, ਅਸਲੀਅਤ ਨੂੰ ਵੀ ਵੇਖਣਾ ਪੈਣਾ। ਪੰਜਾਬੀ ਲਈ ਆਪਣੇ ਸੂਬੇ ਵਿੱਚ ਥਾਂ ਘਟਦੀ ਜਾ ਰਹੀ ਹੈ ਤੇ ਇਸ ਸੰਬੰਧੀ ਕੁਝ ਵੀ ਨਹੀਂ ਕੀਤਾ ਜਾ ਰਿਹਾ, ਕੁਝ ਵੀ ਨਹੀਂ ਸਿਵਾਏ ਗੱਲਾਂ ਤੋਂ। ਇਸੇ ਕਰਕੇ ਅੱਜ ਦੀ ਇਸ ਗੱਲਬਾਤ ਦੇ ਸ਼ੁਰੂ ਵਿੱਚ ਅਸੀਂ ਤੁਹਾਨੂੰ ਕਿਹਾ ਸੀ ਕਿ ਅਸੀਂ ਚਾਹੁੰਦੇ ਤਾਂ ਇਹ ਗੱਲਬਾਤ 2 ਦਿਨ ਪਹਿਲਾਂ, 3 ਦਿਨ ਪਹਿਲਾਂ, 21 ਫਰਵਰੀ ਵਾਲੇ ਦਿਨ ਵੀ ਹੋ ਸਕਦੀ ਸੀ, ਪਰ ਇਹ ਵੇਖਣਾ ਸੀ ਕਿ 21 ਫਰਵਰੀ ਤੋਂ ਬਾਅਦ ਕੀ ਹੁੰਦਾ ਹੈ। ਇਸੇ ਕਰਕੇ ਅੱਜ ਇਹ ਗੱਲਬਾਤ ਕਰ ਰਹੇ ਹਾਂ, ਇਹ ਵੇਖਣ ਲਈ ਕਿ ਹੁਣ ਕੀ ਹੋ ਵੀ ਹੋਇਆ ਵੀ ਹੈ ਕੁਝ ਜਾਂ ਹੋ ਕੀ ਰਿਹਾ। ਸੋ ਅੱਜ ਦੀ ਇਸ ਗੱਲਬਾਤ ਰਾਹੀਂ ਅਸੀਂ ਤੁਹਾਨੂੰ ਅਸਲੀਅਤ ਦੱਸ ਰਹੇ ਹਾਂ ਜੋ ਨਹੀਂ ਦੱਸੀ ਜਾਂਦੀ, ਤੇ ਸਹੀ ਸਮੇਂ ਉੱਤੇ ਦੱਸ ਰਹੇ ਹਾਂ, 21 ਫਰਵਰੀ ਤੋਂ ਬਾਅਦ ਦੱਸ ਰਹੇ ਹਾਂ ਤਾਂ ਕਿ ਅਸਲੀਅਤ ਪਤਾ ਲੱਗ ਸਕੇ ਕਿ ਅਸਲ ਸਥਿਤੀ ਆਹ ਆ ਜੋ ਸਾਡੇ ਸਾਹਮਣੇ ਪਈ ਹੈ, ਸਾਡੀ ਬੋਲੀ ਦੀ ਆਹ ਦਸ਼ਾ ਹੈ ਇਸ ਵੇਲੇ ਕੀਤੀ ਗਈ। ਗੱਲਬਾਤ ਹਾਲੇ ਆਪਾਂ ਸਿਰਫ ਸ਼ੁਰੂ ਕੀਤੀ ਹੈ। ਇਹ ਤਾਂ ਆਪਾਂ 21 ਫਰਵਰੀ ਦਾ ਮੌਜੂਦਾ ਵਰਤਾਰਾ ਸਮਝਿਆ ਕਿ 21 ਫਰਵਰੀ ਨੂੰ ਐਤਕੀ ਕੀ ਹੋਇਆ। ਪੰਜਾਬੀ ਮਾਂ ਬੋਲੀ ਸੰਬੰਧੀ ਕੋਈ ਪ੍ਰਾਪਤੀ ਨਹੀਂ ਹੋ ਸਕੀ, ਕੋਈ ਵੀ ਪ੍ਰਾਪਤੀ ਨਹੀਂ, ਸਿਫਰ, ਹਾਲੇ ਵੀ ਜੇ ਆਪਾਂ ਕਹੀਏ ਸਿਫਰ। ਤੇ ਤੁਹਾਨੂੰ ਇਹ ਵੀ ਦੱਸ ਦਈਏ, ਜਦੋਂ ਗੱਲ ਹੁੰਦੀ ਹੈ ਨਾ ਕਿ ਸਰਕਾਰਾਂ ਪੰਜਾਬੀ ਨੂੰ ਲਾਗੂ ਕਰਾਉਣਗੀਆਂ, ਹੁਣ ਇਹ ਗੱਲ ਧਿਆਨ ਨਾਲ ਸੁਣਿਓ, ਪੰਜਾਬ ਵਿੱਚ ਸਰਕਾਰੀ ਕੰਮਕਾਜ ਪੰਜਾਬੀ 'ਚ ਹੋਊਗਾ। ਇਹ ਗੱਲ ਕਿਹਦੇ ਰਾਹੀਂ ਨਿਕਲ ਕੇ ਆਈ ਸੀ? ਪੰਜਾਬ ਰਾਜ ਭਾਸ਼ਾ ਐਕਟ, ਜਿਹੜਾ ਕਿ 2 ਅਕਤੂਬਰ ਸਨ 1960 ਨੂੰ ਬਣ ਗਿਆ ਸੀ। 2 ਅਕਤੂਬਰ ਸਨ 1960 ਦਾ ਬਣਿਆ ਹੈ ਪੰਜਾਬੀ ਰਾਜ ਭਾਸ਼ਾ ਐਕਟ, ਜਿਹੜਾ ਇਹ ਕਹਿੰਦਾ ਕਿ ਪੰਜਾਬ ਵਿੱਚ ਸਰਕਾਰੀ ਕੰਮਕਾਜ ਪੰਜਾਬੀ 'ਚ ਹੋਣਾ ਚਾਹੀਦਾ। ਪੰਜਾਬੀ ਸੂਬਾ ਬਣਨ ਤੋਂ ਵੀ ਪਹਿਲਾਂ ਦੀ ਗੱਲ ਹੈ, ਤੁਸੀਂ ਆਪ ਅੰਦਾਜ਼ਾ ਲਾ ਲਓ, ਅੱਜ ਤੋਂ 63 ਸਾਲ ਪਹਿਲਾਂ ਇਹ ਫੈਸਲਾ ਹੋ ਚੁੱਕਾ ਹੈ ਕਿ ਪੰਜਾਬ 'ਚ ਸਰਕਾਰੀ ਕੰਮਕਾਜ ਪੰਜਾਬੀ 'ਚ ਹੋਊਗਾ। ਫਿਰ ਪੰਜਾਬੀ ਸੂਬਾ ਬਣਨ ਤੋਂ ਬਾਅਦ ਸਨ 1967 ਵਿੱਚ ਵੀ ਦੁਬਾਰਾ ਤਰਮੀਮ ਕਰਕੇ, ਸੋਧ ਕਰਕੇ ਪੰਜਾਬੀ ਰਾਜ ਭਾਸ਼ਾ ਐਕਟ ਚਲੋ ਲਾਗੂ ਕੀਤਾ ਗਿਆ। ਫਿਰ ਉਹੀ ਗੱਲ ਇੱਕ ਵਾਰ ਦੁਬਾਰਾ ਪੱਕੀ ਕੀਤੀ ਗਈ ਕਿ ਪੰਜਾਬ 'ਚ ਪੰਜਾਬੀ ਭਾਸ਼ਾ ਦਾ ਜੋ ਬਣਦਾ ਮਾਣ ਸਤਿਕਾਰ ਉਹ ਕਾਇਮ ਰੱਖਿਆ ਜਾਊਗਾ। ਇੰਨਾ ਸਮਾਂ ਲੰਘ ਗਿਆ, 63 ਸਾਲ ਲੰਘ ਗਏ, ਕਿੰਨੀਆਂ ਪਾਰਟੀਆਂ ਦੇ ਕਿੰਨੀਆਂ ਸਰਕਾਰਾਂ, ਕਿੰਨੇ ਮੁੱਖ ਮੰਤਰੀ ਆਏ, ਹਾਲੇ ਵੀ ਉਹੀ ਗੱਲ ਹੁੰਦੀ ਹੈ। ਜਿਹੜੀ ਵੀ ਸਰਕਾਰ ਆਉਂਦੀ ਨਵੇਂ ਸਿਰੋਂ ਇਹੀ ਗੱਲ ਕਹਿੰਦੀ ਕਿ ਉਹ ਪੰਜਾਬੀ ਨੂੰ ਲਾਗੂ ਕਰਨਗੇ। ਪੁੱਛਿਆ ਜਾਵੇ ਤੁਸੀਂ ਲਾਗੂ ਕਰੋਗੇ, ਜਿਹੜਾ ਚੀਜ਼ 1960 ਦੀ ਬਣੀ ਹੋਈ ਆ ਉਹ ਉਦੋਂ ਦੀ ਲਾਗੂ ਨਹੀਂ ਹੋ ਸਕੀ।
ਕੀ ਸਵਾਲ ਪੁੱਛਿਆ ਨਹੀਂ ਜਾਣਾ ਚਾਹੀਦਾ ਕਿ ਇਹ ਚੀਜ਼ ਤਾਂ ਪਹਿਲਾਂ ਹੀ ਬਣੀ ਹੈ 1960 ਦੀ, ਨਵੀਂ ਤਾਂ ਕੋਈ ਚੀਜ਼ ਬਣੀ ਨਹੀਂ, ਪਿਛਲੀ ਚੀਜ਼ ਨੂੰ ਲਾਗੂ ਕਰ ਦਿਓ। ਇਸ ਪੂਰੇ ਸਮੇਂ ਦੌਰਾਨ ਤੁਹਾਨੂੰ ਇਹ ਵੀ ਦੱਸ ਦਈਏ, ਇੱਕੋ ਹੀ ਮੁੱਖ ਮੰਤਰੀ ਪੰਜਾਬ ਦੇ ਹੋਏ ਆ ਜਿਨ੍ਹਾਂ ਨੇ ਇਸ ਸੰਬੰਧੀ ਉਪਰਾਲਾ ਕੀਤਾ ਸੀ, sardar ਲਛਮਣ ਸਿੰਘ ਗਿੱਲ। ਜਿੰਨਾ ਵੀ ਸਮਾਂ ਮੁੱਖ ਮੰਤਰੀ ਰਹੇ, ਉਹਨਾਂ ਨੇ ਪੰਜਾਬੀ ਨੂੰ ਲਾਗੂ ਕਰਵਾਇਆ, ਖੁਦ ਧਿਆਨ ਦੇ ਕੇ ਲਾਗੂ ਕਰਵਾਇਆ। ਉਹਨਾਂ ਦੇ ਉੱਪਰ ਬਹੁਤ ਸਾਰੇ ਸਵਾਲ ਉੱਠਦੇ ਨੇ ਹੋਰ ਕੰਮਕਾਜ ਨੂੰ ਲੈ ਕੇ, ਪਰ ਆਹ ਚੀਜ਼ ਉਹਨਾਂ ਦੇ ਖਾਤੇ ਪੈਂਦੀ ਹੈ। ਪੰਜਾਬੀ ਸੰਬੰਧੀ ਇਕਲੌਤੇ ਮੁੱਖ ਮੰਤਰੀ ਹੋਏ ਜਿਨ੍ਹਾਂ ਨੇ ਕਦਮ ਚੁੱਕਿਆ ਸੀ, ਪੰਜਾਬੀ ਨੂੰ ਲਾਗੂ ਕਰਵਾ ਕੇ ਵੀ ਵਿਖਾਤਾ ਸੀ ਜਿੰਨੀ ਦੇਰ ਉਹਨਾਂ ਦਾ ਕਾਰਜਕਾਲ ਰਿਹਾ। ਉਹ ਤੋਂ ਪਹਿਲਾਂ, ਉਹ ਤੋਂ ਬਾਅਦ 'ਚ ਕੀ ਹਾਲ ਹੈ ਤੁਹਾਡੇ ਸਾਹਮਣੇ ਆ। ਗੱਲ ਫਿਰ ਉਹੀ ਹੈ, ਜਦ ਤੱਕ ਸਰਕਾਰੀ ਕੰਮਕਾਜ, ਸਰਕਾਰ ਦੇ ਵਿੱਚ ਸ਼ਾਮਲ ਲੋਕ, ਸਰਕਾਰ ਦੇ ਨਾਲ ਕੰਮ ਕਰਦੀ ਅਫਸਰਸ਼ਾਹੀ, ਜਦ ਤੱਕ ਉਹ ਨਹੀਂ ਪੰਜਾਬੀ ਬੋਲਦੀ, ਉਹ ਪੰਜਾਬੀ 'ਚ ਗੱਲਬਾਤ ਨਹੀਂ ਕਰਦੇ, ਪੰਜਾਬੀ 'ਚ ਲਿਖਦੇ ਨਹੀਂ, ਉਹਨਾਂ ਨੂੰ ਆਪ ਨੂੰ ਨਹੀਂ ਆਉਂਦੀ ਤਾਂ ਕੀ ਲਾਗੂ ਕਰਵਾਉਣਗੇ, ਕਿੰਨਾ ਕੁ ਧਿਆਨ ਦੇਣਗੇ? ਉਹਨਾਂ ਲਈ ਸਿਰਫ ਇੱਕ ਰਸਮੀ ਆਰਡਰ ਆ, ਹੁਕਮ ਆ, ਜਿਹਨੂੰ ਲਾਗੂ ਕਰਾ ਦਿਓ, ਕਹਿ ਦਿਓ, ਹੁਕਮ ਦੇ ਦਿਓ, ਹੋ ਗਿਆ ਠੀਕ ਹੈ, ਨਹੀਂ ਹੋ ਗਿਆ ਨਾ ਸਹੀ। ਪਤਾ ਉਹਨਾਂ ਨੂੰ ਵੀ ਹੈ ਕਿ 21 ਫਰਵਰੀ ਲੰਘ ਗਈ ਤਾਂ ਬਾਅਦ 'ਚ ਕਿਹਨੇ ਪੁੱਛਣਾ ਤੇ ਕਿਹਨੇ ਦੱਸਣਾ। ਇਹ ਇਸ ਵੇਲੇ ਦੀ ਸੱਚਾਈ ਆ। ਗੱਲਾਂ ਜੋ 21 ਫਰਵਰੀ ਤੋਂ ਬਾਅਦ ਕਰਨੀਆਂ ਜ਼ਰੂਰੀ ਹੈ ਤੇ ਉਹੀ ਆਪਾਂ ਕਰ ਰਹੇ ਹਾਂ। ਪੰਜਾਬੀ ਲਿਖਣ ਦੀ ਗੱਲ ਹੋ ਗਈ ਕਿ ਲਿਖਣ ਦੇ ਮਾਮਲੇ 'ਚ ਲੋਕਾਂ ਦੀਆਂ ਗਲਤੀਆਂ ਦੇ ਨਵੇਂ ਰਿਕਾਰਡ ਬਣ ਰਹੇ ਪੰਜਾਬੀ ਲਿਖਣ ਦੇ ਮਾਮਲੇ। ਕਹਿੰਦੇ ਕਹਾਉਂਦੇ ਪੰਜਾਬੀ ਦਾ ਗਿਆਨ ਰੱਖਣ ਵਾਲਿਆਂ ਦਾ ਜੇ ਆਹ ਹਾਲ ਆ ਪੰਜਾਬੀ ਲਿਖਣ ਵਿੱਚ ਜੋ ਗਲਤੀਆਂ ਹੋ ਰਹੀਆਂ ਨੇ, ਜਿਨ੍ਹਾਂ ਬਾਰੇ ਅਸੀਂ ਤੁਹਾਨੂੰ ਪਹਿਲਾਂ ਦੱਸਿਆ, ਤਾਂ ਸੂਬੇ 'ਚ ਦੇਖ ਲਓ ਕਿ ਪੰਜਾਬੀ ਕਿਵੇਂ ਲਾਗੂ ਹੋਣੀ ਸੀ, ਸਾਈਨ ਬੋਰਡਾਂ 'ਤੇ ਲਿਖਣ ਨਾਲ ਕਿਹੜੀ ਕ੍ਰਾਂਤੀ ਆ ਜਾਣੀ ਸੀ, ਇਹ ਤੁਹਾਨੂੰ ਪਤਾ ਲੱਗ ਗਿਆ। ਪੰਜਾਬੀ ਬੋਲਣ ਦਾ ਰੁਝਾਨ ਕਿਉਂ ਘਟਿਆ ਤੇ ਪੰਜਾਬੀ ਬੋਲਣ ਪਿੱਛੇ ਇਹ ਜੋ ਕਮੀ ਆ ਰਹੀ ਹੈ ਇਹਦੇ ਕੀ ਕਾਰਨ ਨੇ, ਉਹ ਕਾਰਨ ਤੁਹਾਨੂੰ ਦੱਸਾਂਗੇ ਜੋ ਅੱਜ ਤੱਕ ਕੋਈ ਨਹੀਂ ਦੱਸ ਸਕਿਆ, ਜਿਹਨਾਂ ਦੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ। ਤੇ ਅੰਗਰੇਜ਼ੀ ਨੂੰ ਕਿਵੇਂ ਬਦਨਾਮ ਕੀਤਾ ਜਾਂਦਾ ਹੈ, ਤੁਹਾਨੂੰ ਇਹ ਦੱਸਾਂਗੇ ਕਿ ਕਿਵੇਂ ਅੰਗਰੇਜ਼ੀ ਦੇ ਮੋਢੇ ਉੱਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ, ਜਦ ਕਿ ਪੰਜਾਬੀ ਨੂੰ ਖਤਰਾ ਹੋਰ ਪਾਸਿਓਂ ਆ। ਅੰਗਰੇਜ਼ੀ ਸੰਬੰਧੀ ਕੀ ਭੁਲੇਖੇ ਤੁਹਾਡੇ ਮਨਾਂ 'ਚ ਪਾਏ ਗਏ ਨੇ ਤੇ ਪੰਜਾਬੀ ਬੋਲਣ ਸੰਬੰਧੀ ਪੰਜਾਬ ਦੇ ਲੋਕ ਕਿਵੇਂ ਦਗਾ ਕਰ ਰਹੇ ਨੇ ਪੰਜਾਬੀ ਦੇ ਨਾਲ, ਤੇ ਪੰਜਾਬ ਦਾ ਕਿਹੜਾ ਵਰਗ ਆ ਜਿਹੜਾ ਪੰਜਾਬੀ ਬੋਲੀ ਦੇ ਨਾਲ ਧਰੋਹ ਕਮਾ ਰਿਹਾ। ਹੁਣ ਤੁਹਾਡੇ ਕੁਝ ਭੁਲੇਖੇ ਦੂਰ ਕਰੀਏ ਜੋ ਦੂਰ ਕਰਨੇ ਜ਼ਰੂਰੀ ਨੇ, ਕਿਉਂਕਿ ਇਹ ਭੁਲੇਖੇ ਸਾਡੇ ਮਨਾਂ ਵਿੱਚ ਪਾਏ ਗਏ ਨੇ ਪੰਜਾਬੀ ਬਾਰੇ ਤੇ ਬਦੋ ਬਦੀ ਸਾਡੇ ਮਨਾਂ ਉੱਤੇ ਗੱਲਾਂ ਬਿਠਾ ਦਿੱਤੀਆਂ ਗਈਆਂ ਨੇ। ਇਹਨਾਂ ਸਾਰੇ ਭੁਲੇਖਿਆਂ ਦੀ ਚੀਰ ਫਾੜ ਕਰਾਂਗੇ ਤੇ ਇਹਨਾਂ ਨੂੰ ਦੁੱਧ ਵਿੱਚੋਂ ਮੱਖੀਆਂ ਵਾਂਗੂ ਕੱਢ ਕੇ ਲਾਂਭੇ ਕਰਾਂਗੇ ਤਾਂ ਕਿ ਇਹ ਚੀਜ਼ਾਂ ਸਪਸ਼ਟ ਹੋਣ ਲੋਕਾਂ ਨੂੰ। ਪੰਜਾਬੀ ਬੋਲੀ ਬਾਰੇ ਤੁਹਾਨੂੰ ਜੋ ਵੀ ਭੁਲੇਖੇ ਪਾਏ ਗਏ ਨੇ, ਜੋ ਗਲਤ ਗੱਲਾਂ ਦਿਮਾਗ 'ਚ ਬਿਠਾਈਆਂ ਗਈਆਂ ਨੇ, ਉਹਨਾਂ ਨੂੰ ਦੂਰ ਕਰੀਏ, ਭੁਲੇਖੇ ਦੂਰ ਕਰੀਏ ਪ੍ਰੋਗਰਾਮ ਦੇ ਇਸ ਹਿੱਸੇ ਵਿੱਚ। ਪੰਜਾਬੀਆਂ ਲਈ ਸਿਰ ਜੋੜ ਕੇ ਬੈਠਣ ਦਾ ਸਮਾਂ ਹੈ। ਪੰਜਾਬੀ ਬੋਲੀ ਨੂੰ ਕੀ ਸਮੱਸਿਆਵਾਂ ਨੇ, ਕਿਹੜੀਆਂ ਸਮੱਸਿਆਵਾਂ ਦਰਪੇਸ਼ ਨੇ, ਕੀ ਮੁਸ਼ਕਲਾਂ ਆ ਰਹੀਆਂ ਨੇ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ, ਪਰ ਸਾਨੂੰ ਹਾਲੇ ਤੱਕ ਇਹੀ ਨਹੀਂ ਪਤਾ ਲੱਗ ਸਕਿਆ।
ਹੁਣ ਪੰਜਾਬੀ ਬੋਲੀ ਦੁਨੀਆ ਭਰ ਵਿੱਚ ਬੋਲੀ ਜਾਂਦੀ, ਪਰ ਜਿਹੜਾ ਇਹਦਾ ਆਪਣਾ ਖਿੱਤਾ ਹੈ, ਜਿਹੜੀ ਇਹਦੀ ਆਪਣੀ ਇੱਕ ਥਾਂ ਆ ਪੰਜਾਬ ਦੀ, ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਵਿੱਚ ਪੰਜਾਬੀ ਬੋਲੀ ਦਾ ਹਾਲ ਸਭ ਤੋਂ ਜ਼ਿਆਦਾ ਮਾੜਾ ਆ। ਇਹ ਹੁਣ ਬੜੀ ਨੋਟ ਕਰਨ ਵਾਲੀ ਗੱਲ ਹੈ, ਇਹਨੂੰ ਧਿਆਨ ਨਾਲ ਨੋਟ ਕਰ ਲਿਓ। ਪੂਰੀ ਦੁਨੀਆ ਵਿੱਚ, ਪੂਰੀ ਦੁਨੀਆ 'ਚ ਜਿੰਨੇ ਵੀ ਦੇਸ਼ ਆ, ਜਿੰਨੇ ਵੀ ਇਲਾਕੇ ਆ, ਉਹਨਾਂ ਵਿੱਚ ਸਭ ਤੋਂ ਜ਼ਿਆਦਾ ਖਤਰਾ ਪੰਜਾਬੀ ਬੋਲੀ ਨੂੰ ਕਿੱਥੇ ਆ? ਪੰਜਾਬ ਵਿੱਚ ਹੀ ਆ। ਤੁਸੀਂ ਕਹੋਗੇ ਕਿਵੇਂ? ਵੈਸੇ ਤਾਂ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਜੇ ਆਪਾਂ ਗੱਲ ਕਰ ਹੀ ਰਹੇ ਹਾਂ ਤਾਂ ਜ਼ਰੂਰ ਇਹਦੇ ਸੰਬੰਧੀ ਖੁੱਲ੍ਹ ਕੇ ਗੱਲ ਕਰਾਂਗੇ, ਬੇਝਿਜਕ ਹੋ ਕੇ, ਕਿਉਂਕਿ ਗੱਲ ਮਾਂ ਬੋਲੀ ਦੀ ਹੈ, ਮਾਂ ਬੋਲੀ ਦੇ ਮਾਣ ਸਨਮਾਨ ਦਾ ਮਸਲਾ ਹੈ। ਪੰਜਾਬ ਵਿੱਚ ਸ਼ਹਿਰਾਂ ਵਿੱਚੋਂ ਪੰਜਾਬੀ ਬੋਲੀ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਘਰਾਂ ਚੋਂ। ਇਸ ਵੇਲੇ ਆਹ ਹਾਲ ਆ। ਤੁਸੀਂ ਕਿਸੇ ਵੀ ਸ਼ਹਿਰ ਚਲ ਜਾਓ, ਕਿਸੇ ਵੀ ਕਹਿੰਦੇ ਕਹਾਉਂਦੇ ਡਿਵੈਲਪਡ ਏਰੀਆ, ਵਿਕਾਸ ਵਾਲੇ ਆਧੁਨਿਕ ਏਰੀਆ ਚਲ ਜਾਓ, ਉੱਥੇ ਤੁਹਾਨੂੰ ਪੰਜਾਬੀ ਬੋਲੀ ਲੱਭਿਆ ਨਹੀਂ ਲੱਭਣੀ। ਰਾਜਧਾਨੀ chandigarh ਜਾ ਕੇ ਦੇਖ ਲਓ, ਪੰਜਾਬੀ ਤੁਹਾਨੂੰ ਲੱਭਿਆ ਨਹੀਂ ਲੱਭਣੀ। chandigarh ਛੱਡੋ, ਹੁਣ ਤਾਂ ਪੰਜਾਬ ਦੇ ਕਿਸੇ ਵੀ ਅਰਬਨ ਇਲਾਕੇ 'ਚ ਚਲ ਜਾਓ, ਪੰਜਾਬੀ ਤੁਹਾਨੂੰ ਲੱਭਿਆ ਨਹੀਂ ਲੱਭਣੀ। ਘਰਾਂ 'ਚ ਪੁੱਛ ਲਿਓ ਕਿਹੜੀ ਅਖਬਾਰ ਆਉਂਦੀ ਹੈ, ਪੰਜਾਬੀ ਦੇ ਅਖਬਾਰ ਕਿਸੇ ਵਿਰਲੇ ਟਾਵੇਂ ਦੇ ਲੱਭੂ। ਘਰਾਂ 'ਚ ਪੰਜਾਬੀ ਬੋਲਦੇ ਤੁਹਾਨੂੰ ਵਿਰਲੇ ਟਾਵੇਂ ਲੱਭਣਗੇ। ਪੰਜਾਬੀ ਜੇ ਪੰਜਾਬ 'ਚ ਬਚੀ ਹੈ ਤਾਂ ਪਿੰਡਾਂ 'ਚ ਹੀ ਬਚੀ ਹੈ ਥੋੜ੍ਹੀ ਬਹੁਤ, ਅਤੇ ਪਿੰਡਾਂ 'ਚੋਂ ਵੀ ਜਿਸ ਕਦਰ ਸਾਡੇ ਲੋਕੀ ਬਾਹਰ ਭੱਜ ਰਹੇ ਆ ਤੇਜ਼ੀ ਨਾਲ, ਆਉਣ ਵਾਲੇ ਸਮੇਂ 'ਚ ਪੰਜਾਬੀ ਪਿੰਡਾਂ 'ਚ ਵੀ ਘੱਟ ਗਿਣਤੀ ਰਹਿ ਜਾਣੀ ਆ। ਕੋਈ ਸ਼ੱਕ ਨਹੀਂ ਕਿ ਪ੍ਰਵਾਸੀ ਆ ਕੇ ਪੰਜਾਬੀ ਥੋੜ੍ਹੀ ਬਹੁਤੀ ਸਿੱਖ ਲੈਣਗੇ, ਪਰ ਜਿਨ੍ਹਾਂ ਦੀ ਮਾਂ ਬੋਲੀ ਆ, ਜਿਨ੍ਹਾਂ ਦੀ ਇਹ ਮਾਂ ਆ, ਉਹ ਤਾਂ ਭੱਜ ਰਹੇ ਬਾਹਰ ਨੂੰ, ਅਤੇ ਪੰਜਾਬੀ ਦਾ ਫਿਰ ਅਸੀਂ ਕੀ ਭਵਿੱਖ ਭਾਲਦੇ ਹਾਂ? ਦੂਜਾ ਬਹੁਤ ਵੱਡਾ ਸਵਾਲ ਇੱਕ ਤੁਹਾਡਾ ਭੁਲੇਖਾ ਅੱਜ ਦੂਰ ਕਰ ਦਈਏ। ਇਹ ਭੁਲੇਖਾ ਕਈ ਚਿਰ ਦਾ ਸਾਡੇ ਸਿਰ ਮੜ੍ਹਿਆ ਜਾ ਰਿਹਾ ਹੈ, ਸਾਡੇ ਦਿਮਾਗਾਂ ਵਿੱਚ ਵਾੜ ਦਿੱਤਾ ਗਿਆ ਕਿ ਅੰਗਰੇਜ਼ੀ ਦੇ ਕਰਕੇ ਪੰਜਾਬੀ ਦਾ ਨੁਕਸਾਨ ਹੁੰਦਾ ਹੈ, ਅੰਗਰੇਜ਼ੀ ਪੰਜਾਬੀ ਲਈ ਬਹੁਤ ਵੱਡਾ ਖਤਰਾ ਆ। ਇਹ ਗੱਲ ਸਰਾਸਰ ਝੂਠ ਆ, 100% ਝੂਠ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ। ਅੰਗਰੇਜ਼ੀ ਇੱਕ ਗਲੋਬਲ ਭਾਸ਼ਾ ਹੈ, ਦੁਨੀਆ ਪੱਧਰ ਉੱਤੇ ਬੋਲੀ ਜਾਂਦੀ। ਸਾਰਾ ਇੰਟਰਨੈਟ ਜਿਹੜਾ ਆ ਲਗਭਗ ਉਹਦੀ ਕਮਾਂਡ, ਉਹਦੀ ਵਰਕਿੰਗ ਜਿਹੜੀ ਆ ਅੰਗਰੇਜ਼ੀ 'ਚ ਆ। ਅੰਗਰੇਜ਼ੀ ਕਦੀ ਵੀ ਕਿਸੇ ਭਾਸ਼ਾ ਲਈ ਖਤਰਾ ਨਹੀਂ ਬਣੀ, ਦੁਨੀਆ 'ਚ ਕਿਸੇ ਹੋਰ ਭਾਸ਼ਾ ਲਈ ਖਤਰਾ ਨਹੀਂ ਬਣੀ ਅੰਗਰੇਜ਼ੀ, ਫਿਰ ਪੰਜਾਬੀ ਲਈ ਅੰਗਰੇਜ਼ੀ ਖਤਰਾ ਕਿਵੇਂ ਹੋ ਗਈ? ਦੂਜਾ ਸਵਾਲ, ਜਿਹੜੇ ਲੋਕੀ ਕਹਿੰਦੇ ਕਿ ਅੰਗਰੇਜ਼ੀ ਪੰਜਾਬੀ ਲਈ ਬਹੁਤ ਵੱਡਾ ਖਤਰਾ ਹੈ, ਪੰਜਾਬ ਦੇ ਸ਼ਹਿਰਾਂ 'ਚ, ਪੰਜਾਬ 'ਚ ਜਿਹੜੇ ਲੋਕੀ ਪੰਜਾਬੀ ਤੋਂ ਮੂੰਹ ਮੋੜ ਗਏ ਆ, ਜਿਹੜੇ ਪੰਜਾਬੀ ਨਹੀਂ ਬੋਲਦੇ, ਆਪਣੇ ਬੱਚਿਆਂ ਨੂੰ ਪੰਜਾਬੀ ਨਹੀਂ ਸਿਖਾਉਂਦੇ, ਕੀ ਉਹ ਘਰਾਂ 'ਚ ਅੰਗਰੇਜ਼ੀ ਬੋਲਦੇ ਆ? ਅੰਗਰੇਜ਼ੀ ਬੋਲਦੇ ਉਹ ਘਰਾਂ 'ਚ? ਨਹੀਂ, ਉਹ ਘਰਾਂ 'ਚ ਅੰਗਰੇਜ਼ੀ ਨਹੀਂ ਬੋਲ ਰਹੇ, ਉਹ ਕੋਈ ਹੋਰ ਭਾਸ਼ਾ ਬੋਲਦੇ ਆ। ਫਿਰ ਅਸੀਂ ਅੰਗਰੇਜ਼ੀ ਨੂੰ ਦੋਸ਼ ਕਿਵੇਂ ਦੇਈ ਜਾਂਦੇ ਹਾਂ? ਜੇ ਤੁਹਾਨੂੰ ਹਾਲੇ ਵੀ ਯਕੀਨ ਨਹੀਂ ਆਉਂਦਾ, ਇੱਕ ਹੋਰ ਉਦਾਹਰਨ ਸੁਣ ਲਓ। ਪੰਜਾਬੀ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਵਸ ਗਏ ਆ, ਦੂਰ ਦੁਰਾਡੇ ਦੇਸ਼ਾਂ 'ਚ ਵਸਦੇ ਆ ਨਾ, ਉੱਥੇ ਕਿਹੜੀ ਭਾਸ਼ਾ ਆ? ਅੰਗਰੇਜ਼ੀ ਜ਼ਿਆਦਾਤਰ ਬੋਲੀ ਜਾਂਦੀ। ਭਾਵੇਂ canada ਦੀ ਗੱਲ ਕਰ ਲਓ, ਯੂਨਾਈਟਿਡ ਸਟੇਟਸ USA ਦੀ ਗੱਲ ਕਰ ਲਓ ਜਾਂ ਆਸਟ੍ਰੇਲੀਆ ਦੀ ਗੱਲ ਕਰ ਲਓ, ਇਹਨਾਂ ਸਾਰੇ ਦੇਸ਼ਾਂ ਵਿੱਚ ਪ੍ਰਮੁੱਖ ਤੌਰ 'ਤੇ ਕਿਹੜੀ ਭਾਸ਼ਾ ਬੋਲੀ ਜਾਂਦੀ ਆ? ਅੰਗਰੇਜ਼ੀ।
ਅੰਗਰੇਜ਼ੀ ਬੋਲੀ ਜਾਂਦੀ, ਪਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਉੱਥੇ ਵਸਦੀ ਆ, ਉਹ ਇੱਦਾਂ ਦਾ ਨਹੀਂ ਕਿ ਪੰਜਾਬੀ ਤੋਂ ਟੁੱਟ ਗਏ, ਪੰਜਾਬੀ ਬੋਲਦੇ ਹੀ ਆ ਤਾਂ ਵੀ। ਜੇ ਉਹਨਾਂ ਦੇਸ਼ਾਂ 'ਚ ਰਹਿ ਕੇ ਵੀ ਪੰਜਾਬੀ ਬੋਲ ਰਹੇ ਆ, ਤਾਂ ਸਾਡੇ ਪੰਜਾਬ 'ਚ ਜਿਹੜੇ ਬੈਠੇ ਆ, ਇਹਨਾਂ ਨੂੰ ਬੋਲਣ ਲੱਗਿਆਂ ਨੂੰ ਕੀ ਦਿੱਕਤ ਆਉਂਦੀ ਆ? ਜਿਹੜੇ ਪੰਜਾਬ ਦੇ ਸ਼ਹਿਰੀ ਵਰਗ ਆ, ਜਿਹੜਾ ਪੰਜਾਬੀ ਤੋਂ ਮੂੰਹ ਮੋੜੀ ਬੈਠਾ, ਉਹ ਦੱਸਣ ਕਿ ਕਿਹੜੀ ਕਿਹੜੀ ਥਾਂ ਉੱਪਰ ਪੰਜਾਬੀ ਦੀ ਥਾਂ ਅੰਗਰੇਜ਼ੀ ਆ ਰਹੀ ਹੈ ਜਾਂ ਕਿੱਥੇ ਕੁ ਪੰਜਾਬੀ ਨੂੰ ਨੁਕਸਾਨ ਹੋਇਆ ਅੰਗਰੇਜ਼ੀ ਦੇ ਕਰਕੇ। ਦਰਅਸਲ ਜਦੋਂ ਆਪਾਂ ਕਹਿੰਦੇ ਨਾ ਕਿ ਪੰਜਾਬੀ ਦਾ ਨੁਕਸਾਨ ਅੰਗਰੇਜ਼ੀ ਕਰਕੇ ਹੋ ਰਿਹਾ, ਇਹ ਹਨੇਰੇ ਵਿੱਚ ਨਿਸ਼ਾਨੇ ਲਾਉਣ ਵਾਲੀ ਗੱਲ ਹੁੰਦੀ ਆ ਕਿ ਸਾਨੂੰ ਪਤਾ ਹੀ ਨਹੀਂ, ਅਸਲੀ ਹਾਲਾਤ ਸਾਨੂੰ ਦੱਸੇ ਹੀ ਨਹੀਂ ਜਾ ਰਹੇ। ਪੰਜਾਬੀਆਂ ਦੀ ਅੰਗਰੇਜ਼ੀ ਕਿੰਨੀ ਕੁ ਮਜ਼ਬੂਤ ਆ, ਆਪਾਂ ਸਾਰੇ ਜਾਣਦੇ ਹਾਂ। ਫਿਲਮਾਂ ਵਾਲੇ ਮਜ਼ਾਕ ਉਡਾਉਂਦੇ ਕਿ ਪੰਜਾਬੀਆਂ ਨੂੰ ਅੰਗਰੇਜ਼ੀ ਨਹੀਂ ਆਉਂਦੀ। ਅੰਗਰੇਜ਼ੀ ਇੱਕ ਕੰਮਕਾਜ ਦੀ ਭਾਸ਼ਾ ਆ, ਉਹ ਕਦੀ ਵੀ ਘਰਾਂ 'ਚ ਬੋਲੀ ਜਾਣ ਵਾਲੀ ਭਾਸ਼ਾ ਨਹੀਂ ਬਣ ਸਕਦੀ ਸਾਡੇ ਇੱਥੇ। ਤੇ ਪੰਜਾਬੀ ਲਈ ਖਤਰਾ ਤਾਂ ਫਿਰ ਤਾਂ ਬਣੂਗੀ ਨਾ ਜੇ ਅੰਗਰੇਜ਼ੀ ਘਰਾਂ 'ਚ ਬੋਲੀ ਜਾਣ ਲੱਗ ਪਈ। ਅਸੀਂ ਸਵੇਰੇ ਉੱਠ ਕੇ ਅੰਗਰੇਜ਼ੀ 'ਚ ਗੱਲਾਂ ਕਰਨ ਲੱਗ ਪੈਂਦੇ ਹਾਂ, ਸ਼ਾਮ ਤਾਈਂ ਅੰਗਰੇਜ਼ੀ 'ਚ ਗੱਲਾਂ ਕਰਦੇ ਹਾਂ, ਸਬਜ਼ੀ ਵਾਲਾ ਆਉਂਦਾ ਉਹਨਾਂ ਅੰਗਰੇਜ਼ੀ 'ਚ ਗੱਲਾਂ ਕਰਦੇ ਹਾਂ, ਜਾਂ ਕੋਈ ਹੋਰ ਦੁੱਧ ਵੇਚਣ ਵਾਲਾ ਆਉਂਦਾ, ਫਲ ਫਰੂਟ ਵਾਲਾ, ਉਹਨਾਂ ਆਪਾਂ ਅੰਗਰੇਜ਼ੀ 'ਚ ਗੱਲਾਂ ਕਰ ਰਹੇ ਹਾਂ। ਸੋ ਅੰਗਰੇਜ਼ੀ ਦਾ ਨਾਂ ਕਿਵੇਂ ਲਾਈ ਜਾਂਦੇ ਕਿ ਅੰਗਰੇਜ਼ੀ ਦੇ ਕਰਕੇ ਪੰਜਾਬੀ ਦਾ ਨੁਕਸਾਨ ਹੋ ਰਿਹਾ? ਇੱਥੇ ਗੱਲ ਅੰਗਰੇਜ਼ੀ ਦੇ ਬਚਾਅ ਦੀ ਨਹੀਂ, ਗੱਲ ਇਹ ਸਮਝਣ ਦੀ ਆ ਕਿ ਪੰਜਾਬੀ ਨੂੰ ਖਤਰਾ ਹੈ ਕਿਹੜੇ ਪਾਸਿਓਂ। ਅਸੀਂ ਤਾਂ ਇਹੀ ਨਹੀਂ ਸਮਝ ਸਕੇ। ਇਸੇ ਕਰਕੇ ਸਾਡੀ ਬੋਲੀ ਦਾ ਮਾੜਾ ਹਾਲ ਇੰਨਾ ਹੋ ਰਿਹਾ, ਕਿਉਂਕਿ ਸਾਨੂੰ ਪਤਾ ਹੀ ਨਹੀਂ, ਸਾਨੂੰ ਇਹ ਦੱਸਿਆ ਹੀ ਨਹੀਂ ਜਾ ਰਿਹਾ, ਸਾਨੂੰ ਸਮਝਣ ਹੀ ਨਹੀਂ ਦਿੱਤਾ ਜਾ ਰਿਹਾ ਕਿ ਪੰਜਾਬੀ ਨੂੰ ਖਤਰਾ ਹੈ ਕਿਹੜੇ ਪਾਸਿਓਂ। ਹੁਣ ਆਹ ਜਿਹੜੀ ਨਵੀਂ ਮੁਹਿੰਮ ਵੀ ਚੱਲੀ ਆ, ਜੋ ਗੱਲ ਕਹੀ ਗਈ ਸੀ ਕਿ ਸਾਈਨ ਬੋਰਡ ਦੇ ਉੱਪਰ ਪੰਜਾਬੀ ਲਿਖਾਂਗੇ, ਪੰਜਾਬੀ ਸਭ ਤੋਂ ਉੱਪਰ ਹੋਊਗੀ। ਗੱਲ ਫਿਰ ਉਹੀ ਆ ਗਈ ਕਿ ਪਹਿਲਾਂ ਪਤਾ ਤਾਂ ਲੱਗੇ ਕਿ ਪੰਜਾਬੀ ਨੂੰ ਖਤਰਾ ਹੈ ਕਿਹੜੇ ਪਾਸਿਓਂ। ਕੀ ਅੰਗਰੇਜ਼ੀ ਤੋਂ ਪੰਜਾਬੀ ਨੂੰ ਖਤਰਾ ਹੋ ਸਕਦਾ? ਅੰਗਰੇਜ਼ੀ ਦੁਨੀਆ 'ਚ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਭਾਸ਼ਾ ਨਹੀਂ, ਇਹ ਵੀ ਤੁਹਾਨੂੰ ਦੱਸ ਦਈਏ। ਦੁਨੀਆ 'ਚ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਭਾਸ਼ਾ ਮੈਂਡਰਿਨ ਹੈ, ਜੋ ਕਿ ਚੀਨ ਦੀ ਭਾਸ਼ਾ ਹੈ। ਅੰਗਰੇਜ਼ੀ ਇੱਕ ਮਾਧਿਅਮ ਦਾ ਕੰਮ ਕਰਦੀ, ਇੱਕ ਲਿੰਕ ਹੈ, ਇੱਕ ਲਿੰਕ ਭਾਸ਼ਾ ਹੈ। ਇਹ ਕਦੀ ਵੀ ਸਾਡੇ ਦੇਸ਼ ਵਿੱਚ ਤਾਂ ਘੱਟੋ ਘੱਟ ਇੱਦਾਂ ਨਹੀਂ ਹੋ ਸਕਦਾ, ਪੰਜਾਬ ਵਿੱਚ ਤਾਂ ਬਿਲਕੁਲ ਨਹੀਂ ਹੋ ਸਕਦਾ ਕਿ ਆਮ ਲੋਕਾਂ ਦੀ ਜ਼ਬਾਨ ਬਣ ਜਾਵੇ। ਤੇ ਜਦ ਤੱਕ ਇਹ ਆਮ ਲੋਕਾਂ ਦੀ ਜ਼ਬਾਨ ਨਹੀਂ ਬਣਦੀ, ਇਹ ਕਿਸੇ ਭਾਸ਼ਾ ਲਈ ਖਤਰਾ ਹੋ ਹੀ ਨਹੀਂ ਸਕਦੀ। ਕੀ ਕੇਰਲਾ ਦੇ ਲੋਕ ਅੰਗਰੇਜ਼ੀ ਨਹੀਂ ਬੋਲਦੇ? ਤਾਮਿਲਨਾਡੂ, ਦੱਖਣ ਭਾਰਤ ਦੇ ਲੋਕ ਅੰਗਰੇਜ਼ੀ 'ਚ ਮੁਹਾਰਤ ਰੱਖਦੇ ਆ, ਪਾਣੀ ਵਾਂਗੂ ਅੰਗਰੇਜ਼ੀ ਦਾ ਫਲੋ ਆ ਉਹਨਾਂ ਦਾ। ਜੇ ਉੱਥੇ ਅੰਗਰੇਜ਼ੀ ਕਰਕੇ ਉਹ ਆਪਣੀ ਭਾਸ਼ਾ ਮਲਿਆਲਮ, ਕੰਨੜ, ਤਾਮਿਲ ਉਹ ਤੋਂ ਨਹੀਂ ਟੁੱਟੇ, ਤਾਂ ਅਸੀਂ ਕਿਵੇਂ ਟੁੱਟੀ ਜਾਂਦੇ ਹਾਂ? ਸੋ ਇਹ ਗੱਲ ਬਿਲਕੁਲ ਝੂਠ ਆ, ਇੱਕ ਫਰਾਡ ਮੈਂ ਇਹਨੂੰ ਕਹੂੰਗਾ ਕਿ ਜਦੋਂ ਇਹ ਕਹਿ ਦਿੱਤਾ ਜਾਂਦਾ ਕਿ ਜੀ ਅੰਗਰੇਜ਼ੀ ਕਰਕੇ ਪੰਜਾਬੀ ਦਾ ਨੁਕਸਾਨ ਹੋ ਰਿਹਾ। ਦਰਅਸਲ ਅੰਗਰੇਜ਼ੀ ਦਾ ਨਾਮ ਵਰਤਿਆ ਜਾਂਦਾ, ਅੰਗਰੇਜ਼ੀ ਦੀ ਆੜ ਵਿੱਚ ਕਨਵੈਂਟ ਸਕੂਲ ਬਣਾਏ ਗਏ ਨੇ, ਅੰਗਰੇਜ਼ੀ ਦੀ ਆੜ ਵਿੱਚ ਵੱਡੇ ਵੱਡੇ ਪ੍ਰਾਈਵੇਟ ਸਕੂਲ ਬਣਾਏ ਗਏ ਆ, ਜਦ ਕਿ ਉਹਨਾਂ ਦੇ ਅੰਦਰ ਵੀ 24 ਘੰਟੇ ਬੱਚੇ ਜਾਂ ਜਿੰਨੇ ਘੰਟੇ ਵੀ ਉੱਥੇ ਰਹਿੰਦੇ, ਉੱਥੇ ਅੰਗਰੇਜ਼ੀ ਨਹੀਂ ਬੋਲਦੇ, ਉਹਨਾਂ ਨੂੰ ਕਿਸੇ ਹੋਰ ਭਾਸ਼ਾ ਵੱਲ ਲਾਇਆ ਜਾ ਰਿਹਾ। ਤੇ ਪੰਜਾਬੀ ਦਾ ਸਿਰਫ ਇਹ ਇਸ ਤਰੀਕੇ ਨਾਲ ਨੁਕਸਾਨ ਕਰ ਰਹੇ ਆ, ਸਿਰਫ ਤੇ ਸਿਰਫ ਨੁਕਸਾਨ ਕਰ ਰਹੇ, ਪੰਜਾਬੀ ਦੀਆਂ ਜੜ੍ਹਾਂ ਟੁੱਕ ਰਹੇ ਆ ਇਹ ਸਾਰੇ ਅਖੌਤੀ ਅੰਗਰੇਜ਼ੀ ਮੀਡੀਅਮ ਸਕੂਲ, ਜਿਹੜੇ ਨਾਂ ਅੰਗਰੇਜ਼ੀ ਦਾ ਵਰਤਦੇ ਆ ਪਰ ਬੱਚਿਆਂ ਨੂੰ ਅੰਗਰੇਜ਼ੀ ਨਹੀਂ ਸਿਖਾ ਸਕੇ।
ਸਭ ਤੋਂ ਵੱਡਾ ਤਰਕ ਤੇ ਦਲੀਲ ਵਾਲੀ ਗੱਲ ਇਹਦੇ 'ਚ ਇਹ ਹੈ, ਜੇ ਪੰਜਾਬ ਵਿੱਚ ਅੰਗਰੇਜ਼ੀ ਦੇ ਕਰਕੇ ਪੰਜਾਬੀਆਂ ਦਾ ਨੁਕਸਾਨ ਹੋਇਆ ਹੁੰਦਾ ਜਾਂ ਪੰਜਾਬੀ ਆਪਣੀ ਬੋਲੀ ਨਾਲੋਂ ਟੁੱਟੇ ਹੁੰਦੇ, ਤਾਂ ਕੀ ਪੰਜਾਬ ਵਿੱਚ ਧੜਾਧੜ ਆਈਲੈਟਸ ਤੇ ਟੋਫਲ ਸੈਂਟਰ ਖੁੱਲ੍ਹਣੇ ਸੀ? ਫਿਰ ਤਾਂ ਪੰਜਾਬੀਆਂ ਨੂੰ ਅੰਗਰੇਜ਼ੀ ਬਹੁਤ ਫਰਨ ਫਰਨ ਆਉਂਦੀ ਹੋਣੀ ਸੀ, ਆਈਲੈਟਸ ਸੈਂਟਰ ਜਾ ਕੇ ਬੈਂਡ ਦੇ ਲਈ ਜੱਦੋ-ਜਹਿਦ ਕਰਨ ਦੀ ਲੋੜ ਹੀ ਨਹੀਂ ਸੀ। ਸੱਚ ਇਹ ਹੈ ਕਿ ਸਾਡਾ ਨੌਜਵਾਨ ਨਾ ਤਾਂ ਚੰਗੀ ਤਰ੍ਹਾਂ ਪੰਜਾਬੀ ਬੋਲ ਸਕਿਆ, ਨਾ ਉਹਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਆਉਂਦੀ ਹੈ। ਦੋਵਾਂ ਭਾਸ਼ਾਵਾਂ ਵਿੱਚੋਂ ਫਿੱਕਾ ਰਹਿ ਗਿਆ। ਇਹ ਬਹੁਤ ਵੱਡੀ ਸਾਜ਼ਿਸ਼ ਹੋਈ ਹੈ ਪੰਜਾਬੀ ਬੋਲੀ ਦੇ ਖਿਲਾਫ। ਜਦੋਂ ਪੰਜਾਬੀ ਬੋਲੀ ਲਈ ਸੂਬਾ ਬਣਨ ਲੱਗਾ ਸੀ ਸੰਨ 1966 ਵਿੱਚ, ਉਦੋਂ ਵੀ ਇਹ ਸਾਜ਼ਿਸ਼ ਹੋਈ ਸੀ, ਹੁਣ ਵੀ ਹੋ ਰਹੀ ਹੈ। ਸੋ ਸਾਨੂੰ ਹਾਲੇ ਤਾਂ ਇਹੀ ਨਹੀਂ ਪਤਾ ਲੱਗ ਸਕਿਆ ਕਿ ਸਾਡੀ ਬੋਲੀ ਨੂੰ ਖਤਰਾ ਕਿਹੜੇ ਪਾਸਿਓਂ ਆ। ਮਾਂ ਬੋਲੀ, ਮਾਸੀ ਬੋਲੀ ਦਾ ਰੌਲਾ ਬਹੁਤ ਖੜ੍ਹਾ ਕੀਤਾ ਗਿਆ, ਗਾਇਕਾਂ ਨੇ ਵੀ ਖੜ੍ਹਾ ਕੀਤਾ। ਕਈ ਵਾਰੀ ਭਾਸ਼ਾ ਨੂੰ ਥੋਪਣ ਦੀ ਵੀ ਗੱਲ ਹੁੰਦੀ ਹੈ। ਕੋਈ ਭਾਸ਼ਾ ਮਾੜੀ ਨਹੀਂ ਹੁੰਦੀ, ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਭਾਸ਼ਾ ਨਾ ਸਿੱਖੀ ਜਾਵੇ, ਪਰ ਆਪਣੀ ਮਾਂ ਬੋਲੀ ਤੋਂ ਜੇ ਮੁਨਕਰ ਹੋ ਗਏ, ਉਹਦੇ ਤੋਂ ਅਸੀਂ ਮੁੱਖ ਮੋੜ ਲਿਆ, ਫਿਰ ਭਾਵੇਂ ਪੰਜ ਜ਼ਬਾਨਾਂ ਹੋਰ ਸਿੱਖ ਲਓ, 10 ਹੋਰ ਸਿੱਖ ਲਓ, ਕੋਈ ਜ਼ਬਾਨ ਚੱਜ ਨਾਲ ਆਉਣੀ ਨਹੀਂ। ਇਹ ਵੀ ਗੱਲ ਕਿਸੇ ਵੀ ਭਾਸ਼ਾ ਮਾਹਿਰ ਤੋਂ ਤੁਸੀਂ ਪੁੱਛ ਸਕਦੇ ਹੋ, ਤੁਹਾਨੂੰ ਦੱਸ ਦੇਣਗੇ ਕਿ ਜੇ ਤੁਹਾਨੂੰ ਆਪਣੀ ਮਾਂ ਬੋਲੀ ਨਹੀਂ ਨਾ ਆਉਂਦੀ, ਤੁਸੀਂ ਕਿਸੇ ਵੀ ਹੋਰ ਭਾਸ਼ਾ ਨੂੰ ਚੰਗੀ ਤਰ੍ਹਾਂ ਨਹੀਂ ਸਿੱਖ ਸਕਦੇ, ਤੁਹਾਨੂੰ ਮੁਹਾਰਤ ਆਉਣੀ ਨਹੀਂ। ਸੋ ਪੰਜਾਬੀ ਬੋਲੀ, ਉਹਨੂੰ ਅਸੀਂ ਕਿਉਂ ਵਿਸਾਰ ਰਹੇ ਹਾਂ, ਇਹ ਸਾਨੂੰ ਪੁੱਛਣਾ ਪੈਣਾ। ਤੇ ਜਿਹੜੀਆਂ ਫਾਲਤੂ ਦੀਆਂ ਦਲੀਲਾਂ ਸਾਡੇ ਦਿਮਾਗ 'ਚ ਪਾ ਦਿੱਤੀਆਂ ਗਈਆਂ ਨਾ, ਇਹ ਤੋਂ ਬਚੋ। ਅੰਗਰੇਜ਼ੀ ਕਰਕੇ ਪੰਜਾਬੀ ਦਾ ਨੁਕਸਾਨ ਨਾ ਕਦੀ ਹੋਇਆ, ਨਾ ਹੋ ਰਿਹਾ ਤੇ ਨਾ ਕਦੀ ਹੋਣਾ। ਅੰਗਰੇਜ਼ੀ ਇੱਕ ਕੰਮਕਾਜ ਦੀ ਭਾਸ਼ਾ ਹੈ, ਪੰਜਾਬੀ ਆਮ ਬੋਲਚਾਲ ਦੀ ਭਾਸ਼ਾ ਹੈ। ਇਹਦੇ 'ਚ ਅਸੀਂ ਆਪਣਾ ਦੁੱਖ, ਦਰਦ, ਖੁਸ਼ੀ ਸਭ ਕੁਝ ਬਿਆਨ ਸਕਦੇ। ਅੰਗਰੇਜ਼ੀ ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ, ਤੁਸੀਂ ਆਪਣੇ ਦਿਲ ਦੀ ਗੱਲ ਨਹੀਂ ਦੱਸ ਸਕਦੇ ਚੰਗੀ ਤਰ੍ਹਾਂ, ਨਾ ਤੁਹਾਡੇ ਦਿਲ ਨੂੰ ਸਕੂਨ ਆਉਣਾ ਦੱਸ ਕੇ। ਜਦੋਂ ਸਿਰ ਦੁਖਦਾ ਹੈ ਨਾ, ਤਾਂ ਹਾਏ ਜਿਹੜੀ ਪੰਜਾਬੀ 'ਚ ਨਿਕਲਦੀ ਹੈ। ਅੰਗਰੇਜ਼ੀ ਜੋ ਮਰਜ਼ੀ OMG, OMG ਜੋ ਮਰਜ਼ੀ ਕਹੀ ਚਲੋ, ਗੱਲ ਨਹੀਂ ਬਣਨੀ। ਕੋਈ ਹੋਰ ਭਾਸ਼ਾ 'ਚ ਵੀ ਕੋਸ਼ਿਸ਼ ਕਰਕੇ ਵੇਖ ਲਓ, ਨਹੀਂ ਗੱਲ ਬਣਨੀ। ਸੋ ਇਹ ਸਮਝੀਏ ਕਿ ਪੰਜਾਬੀ ਆਮ ਬੋਲਚਾਲ ਦੀ ਭਾਸ਼ਾ ਆ, ਅੰਗਰੇਜ਼ੀ ਜਿਹੜੀ ਆ ਉਹ ਕੰਮਕਾਜ ਦੀ ਭਾਸ਼ਾ, ਪ੍ਰੋਫੈਸ਼ਨਲ ਪੇਸ਼ੇਵਰ ਭਾਸ਼ਾ ਆ। ਉਹ ਪੰਜਾਬੀ ਦਾ ਥਾਂ, ਪੰਜਾਬੀ ਦਾ ਰੁਤਬਾ ਕਦੀ ਨਹੀਂ ਲੈ ਸਕਦੀ, ਨਾ ਖੋਹ ਸਕਦੀ ਹੈ, ਕਿਉਂਕਿ ਦੋਵਾਂ ਦਾ ਆਪਸ ਕੋਈ ਮੇਲ ਹੈ ਹੀ ਨਹੀਂ। ਇਹ ਚੀਜ਼ਾਂ ਤੋਂ ਸਾਨੂੰ ਬਚਣਾ ਪੈਣਾ, ਸਮਝਣਾ ਪੈਣਾ, ਤਾਂ ਜਾ ਕੇ ਅਸੀਂ ਪੰਜਾਬੀ ਵਾਲੇ ਪਾਸੇ ਕੁਝ ਸਾਰਥਕ ਸੋਚ ਲਿਆ ਸਕਾਂਗੇ। ਸਾਜ਼ਿਸ਼ਾਂ ਬਹੁਤ ਹੋਈਆਂ ਨੇ ਪੰਜਾਬੀ ਬੋਲੀ ਨੂੰ ਪੰਜਾਬ ਤੋਂ ਬਾਹਰ ਕੱਢਣ ਲਈ। ਸ਼ਹਿਰਾਂ ਤੋਂ ਤਾਂ ਬਾਹਰ ਲਗਭਗ ਕਰ ਦਿੱਤਾ ਗਿਆ। ਇੱਕ ਤੁਹਾਨੂੰ ਹੋਰ ਮਿਸਾਲ ਦੇ ਦਿੰਦਾ। ਆਹ ਜਿਹੜੇ ਵਿਆਹ ਸ਼ਾਦੀ ਦੇ ਕਾਰਡ ਛਪ, ਹਰ ਵਿਆਹ ਸ਼ਾਦੀ ਦੇ ਕਾਰਡ ਦੇ ਹੇਠਾਂ ਉਹ ਜਿਹੜੇ ਘਰ ਦੇ ਬੱਚੇ ਹੁੰਦੇ ਆ, ਉਹਨਾਂ ਦੇ ਵੱਲੋਂ ਮਹਿਮਾਨਾਂ ਨੂੰ ਸੱਦਾ ਲਿਖਿਆ ਹੁੰਦਾ ਇੱਕ ਲਾਈਨ ਕਿ "ਮੇਲੇ ਚਾਚੂ ਕੀ ਸ਼ਾਦੀ ਮੇਂ ਜਲੂਲ ਜਲੂਲ ਆਨਾ।" ਇਹ ਹੁਣ ਜਿਹੜੀ ਲਾਈਨ ਲਿਖੀ ਜਾਂਦੀ ਆ ਵਿਆਹ ਸ਼ਾਦੀਆਂ ਦੇ ਕਾਰਡ ਦੇ ਹੇਠਾਂ, ਇਹ ਹਮੇਸ਼ਾ ਇਸੇ ਤਰੀਕੇ ਨਾਲ ਕਿਉਂ ਲਿਖੀ ਜਾਂਦੀ ਹੈ? ਕਦੀ ਕਿਸੇ ਨੇ ਸੋਚਿਆ ਪੰਜਾਬੀ 'ਚ ਕਿਉਂ ਨਹੀਂ ਲਿਖ ਹੁੰਦਾ?
ਵਿਆਹ ਭਾਵੇਂ ਪਿੰਡ ਦਾ ਹੀ ਹੋਵੇ, ਪਰ ਕਾਰਡ ਦੇ ਹੇਠਾਂ ਇਹ ਲਾਈਨ ਜਿਹੜੀ ਹੈ ਪੰਜਾਬੀ 'ਚ ਨਹੀਂ ਹੁੰਦੀ ਕਦੀ ਵੀ। ਜੇ ਕਿਤੇ ਹੈਗੀ ਤਾਂ ਵਿਖਾਇਓ, ਉਹਦਾ ਕੋਈ ਸਕਰੀਨਸ਼ਾਟ ਲੈ ਕੇ ਭੇਜੋ, ਸਾਨੂੰ ਤਾਂ ਲੱਭਾ ਨਹੀਂ ਅੱਜ ਤਾਈਂ। ਇਹ ਕੀ ਹੋ ਰਿਹਾ? ਬਦੋ ਬਦੀ ਸਾਡੇ ਬੱਚਿਆਂ ਨੂੰ ਇਹ ਦੱਸਿਆ ਜਾ ਰਿਹਾ ਕਿ ਬੱਚਿਆਂ ਦੀ ਭਾਸ਼ਾ, ਤੋਤਲੀ ਭਾਸ਼ਾ ਜਿਹੜੀ ਹੁੰਦੀ, ਪੰਜਾਬੀ ਨਹੀਂ ਹੁੰਦੀ, ਆਹ ਹੁੰਦੀ, ਇੱਦਾਂ ਦੀ ਹੁੰਦੀ ਹੈ। ਸੋ ਕੀ ਇਹ ਸੰਦੇਸ਼ ਦਿੱਤਾ ਜਾ ਰਿਹਾ ਕਿ ਪੰਜਾਬ ਦਾ ਜਿਹੜਾ ਬੱਚਾ ਆ ਉਹ ਜੰਮਦੇ ਆਹ ਬੋਲੀ ਬੋਲਦਾ ਆ, ਪੰਜਾਬੀ ਨਹੀਂ ਬੋਲਦਾ, ਇੱਦਾਂ ਦੀ ਬੋਲੀ ਬੋਲਦਾ, ਆਹ ਉਹਦੀ ਭਾਸ਼ਾ ਆ। ਭਾਸ਼ਾ ਕੋਈ ਮਾੜੀ ਨਹੀਂ, ਪਰ ਗੱਲ ਫਿਰ ਉਹੀ ਹੈ, ਕਿਹਨੇ ਕਿਹਾ ਕਿ ਬੱਚਾ ਆਹ ਬੋਲੀ ਬੋਲਦਾ? ਇਹ ਬਦੋ ਬਦੀ ਠੋਸਣ ਵਾਲੀ ਗੱਲ ਨਹੀਂ, ਬਦੋ ਬਦੀ ਬੱਚੇ ਦੇ ਮੂੰਹ 'ਚ ਨਹੀਂ ਪਾਈ ਜਾ ਰਹੀ ਆ ਬੋਲੀ। ਜਿਹੜਾ ਬੱਚਾ ਕਾਰਡ ਵੇਖੂਗਾ ਉਹਨੂੰ ਇਹ ਨਹੀਂ ਲੱਗੂਗਾ ਕਿ ਆਹੀ ਆ, ਇਹੀ ਬੋਲੀ ਹੁੰਦੀ ਆ। ਇਸੇ ਚੀਜ਼ ਦਾ ਸਿੱਟਾ ਅਸੀਂ ਖੁਦ ਇਹ ਚੀਜ਼ ਵੇਖੀ ਹੋਈ ਆ ਕਿ ਖੁਦ ਜਿਹੜੇ ਲੋਕੀ ਪੰਜਾਬੀ ਦੇ ਅਧਿਆਪਕ ਬਣੇ ਆ ਉਹ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਨਹੀਂ ਕਰਦੇ, ਇਸ ਤਰ੍ਹਾਂ ਦੀ ਬੋਲੀ ਬੋਲਦੇ ਆ। ਅੱਛਾ ਜੀ, ਤੁਸੀਂ ਕੀ ਆਸ ਕਰਦੇ ਹੋ ਕੌਮਾਂਤਰੀ ਮਾਂ ਬੋਲੀ ਦਿਵਸ ਤੋਂ ਬਾਅਦ ਕਿੰਨੀ ਕੁ ਪੰਜਾਬੀ ਦੀ ਦਸ਼ਾ ਜਿਹੜੀ ਸੁਧਰ ਜਾਊਗੀ ਜੇ ਇਹਨਾਂ ਲੋਕਾਂ ਦਾ ਆਹ ਹਾਲ ਆ? ਤੇ ਜਦੋਂ ਗੱਲ ਬੱਚਿਆਂ ਦੀ ਚੱਲ ਰਹੀ ਹੈ, ਹੁਣ ਤੁਹਾਨੂੰ ਇਹ ਦੱਸ ਦਈਏ ਕਿ ਪੰਜਾਬ ਵਿੱਚ ਕਿਵੇਂ ਪੰਜਾਬੀ ਦਾ ਨੁਕਸਾਨ ਹੋ ਰਿਹਾ। ਪੰਜਾਬ ਵਿੱਚ ਸ਼ਹਿਰੀ ਖੇਤਰ ਦੀ ਜੇ ਆਪਾਂ ਗੱਲ ਕਰੀਏ, ਬਹੁਤੇ ਲੋਕੀ ਜਿਹੜੇ ਕੰਮਕਾਜ ਦੀ ਥਾਂ ਥੋੜ੍ਹੀ ਬਹੁਤੀ ਪੰਜਾਬੀ ਬੋਲ ਲੈਂਦੇ, ਘਰ ਜਾਂਦੇ ਹੀ ਬੱਚਿਆਂ ਦੇ ਨਾਲ ਗੱਲ ਪੰਜਾਬੀ 'ਚ ਨਹੀਂ ਕਰਦੇ, ਐਸੇ ਭਾਸ਼ਾ 'ਚ ਕੀਤੀ ਜਾਂਦੀ ਜਾਂ ਜਿਹੜੀ ਕਾਰਡ ਦੇ ਹੇਠਾਂ ਜੋ ਤਰੀਕੇ ਦੀ ਭਾਸ਼ਾ ਲਿਖੀ ਜਾਂਦੀ ਆ। ਹੁਣ ਜਿਹੜੇ ਪਰਿਵਾਰ ਦੇ ਵਿੱਚ ਇੱਦਾਂ ਹੋ ਗਿਆ, ਸਮਝੋ ਉੱਥੇ ਪੰਜਾਬੀ ਖਤਮ ਹੋ ਗਈ, ਕਿਉਂਕਿ ਇੱਕ ਪੀੜ੍ਹੀ ਤੱਕ ਪੰਜਾਬੀ ਬੋਲੀ ਜਾਂਦੀ ਹੈ, ਪਰ ਜਦੋਂ ਬੱਚਿਆਂ ਨੂੰ ਨਹੀਂ ਸਿਖਾਈ ਗਈ, ਮਤਲਬ ਉਸ ਪਰਿਵਾਰ ਦੇ ਵਿੱਚ ਪੰਜਾਬੀ ਦਾ ਖਾਤਮਾ ਕਰ ਦਿੱਤਾ ਗਿਆ। ਤੇ ਪੰਜਾਬ ਦੇ ਸ਼ਹਿਰਾਂ ਦੇ 90 ਤੋਂ 95% ਪਰਿਵਾਰਾਂ ਦਾ ਆਹੀ ਹਾਲ ਆ, ਜੋ ਆਪ ਥੋੜ੍ਹੀ ਬਹੁਤੀ ਪੰਜਾਬੀ ਬੋਲਦੇ ਆ, ਅਗਾਂਹ ਬੱਚਿਆਂ ਨੂੰ ਪੰਜਾਬੀ ਤੋਂ ਉਹਨਾਂ ਨੇ ਇੱਦਾਂ ਦੂਰ ਰੱਖਿਆ, ਪੰਜਾਬੀ ਨੂੰ ਉਹਨਾਂ ਦੇ ਲਾਗੇ ਵੀ ਨਹੀਂ ਲੱਗਣ ਦਿੱਤਾ, ਜਿੱਦਾਂ ਪੰਜਾਬੀ ਕਰੋਨਾ ਹੁੰਦੀ ਹੈ, ਇੱਦਾਂ ਉਹਨਾਂ ਦੇ ਹੱਥ ਮੂੰਹ ਬੰਨ੍ਹ ਦਿੱਤੇ ਆ ਕਿ ਪੰਜਾਬੀ ਦੇ ਲਾਗੇ ਵੀ ਨਾ ਜਾਣ। ਇਹ ਹਾਲ ਹੈ ਸਾਡੇ ਪੰਜਾਬੀਆਂ ਦਾ। ਇਸੇ ਲਈ ਅਸੀਂ ਕਿਹਾ ਸੀ ਕਿ ਦੁਨੀਆ ਭਰ ਵਿੱਚ ਸਭ ਤੋਂ ਜ਼ਿਆਦਾ ਜੇ ਇਸ ਪੰਜਾਬੀ ਮਾਂ ਬੋਲੀ ਦਿਵਸ ਜਾਂ ਕੌਮਾਂਤਰੀ ਮਾਂ ਬੋਲੀ ਦਿਵਸ ਦੀ ਜਦੋਂ ਗੱਲ ਹੁੰਦੀ ਹੈ, ਸਭ ਤੋਂ ਜ਼ਿਆਦਾ ਧਿਆਨ ਸਾਨੂੰ ਦੇਣ ਦੀ ਲੋੜ ਹੈ ਪੰਜਾਬੀਆਂ ਨੂੰ। ਸਭ ਤੋਂ ਜ਼ਿਆਦਾ ਸਾਜ਼ਿਸ਼ਾਂ ਅਸੀਂ ਹੀ ਕੀਤੀਆਂ ਆਪਣੀ ਬੋਲੀ ਦੇ ਖਿਲਾਫ, ਸਭ ਤੋਂ ਜ਼ਿਆਦਾ ਪਿੱਠ 'ਚ ਛੁਰੇ ਪੰਜਾਬੀਆਂ ਨੇ ਹੀ ਖੋਭੇ ਆ ਆਪਣੀ ਮਾਂ ਬੋਲੀ ਦੇ। ਬਹੁਤ ਵੱਡਾ ਪਾਪ ਕੀਤਾ, ਹੁਣ ਵੀ ਕਰ ਰਹੇ ਹਾਂ, ਪਰ ਇਹਦੇ ਵੱਲ ਧਿਆਨ ਨਹੀਂ ਜਾਂਦਾ, ਕਿਉਂਕਿ ਸਾਨੂੰ ਪੰਜਾਬੀ ਮਾਂ ਬੋਲੀ ਦੀ ਜਦੋਂ ਗੱਲ ਹੁੰਦੀ ਨਾ ਸਮਾਗਮਾਂ ਦੀ, ਹੋਰ ਹੀ ਇੱਧਰ ਉੱਧਰ ਦੀਆਂ ਗੱਲਾਂ ਸਾਈਨ ਬੋਰਡ 'ਚ ਉਲਝਾ ਦਿੱਤਾ ਜਾਂਦਾ ਆ, ਉਪਰਾਲੇ ਕਰਾਂਗੇ ਜੀ, ਆਹ ਕੀਤਾ ਜਾਊਗਾ, ਉਹ ਕੀਤਾ ਜਾਊਗਾ, ਆਹ ਦੋ ਚਾਰ ਆਪਣੇ ਚਹੇਤਿਆਂ ਨੂੰ ਰੇੜੀਆਂ ਵਾਂਗੂ ਸਨਮਾਨ ਵੰਡ ਦਿੱਤੇ ਜਾਂਦੇ ਆ। ਬੁਨਿਆਦੀ ਪੱਧਰ ਉੱਤੇ ਧਿਆਨ ਕੌਣ ਦਊਗਾ? ਆਹ ਗੱਲਾਂ ਕਿਹਨੇ ਵੇਖਣੀਆਂ ਕਿ ਸ਼ਹਿਰਾਂ ਵਿੱਚੋਂ ਪੰਜਾਬੀ ਬੋਲੀ ਨੂੰ ਤੇਜ਼ੀ ਨਾਲ ਘਰੋਂ ਕੱਢ ਦਿੱਤਾ ਗਿਆ। ਹੁਣ ਸ਼ਹਿਰਾਂ 'ਚ ਹਾਲ ਇਹ ਆ ਕਿ ਜਦੋਂ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਹੁੰਦਾ ਨਾ, ਉਸ ਵੇਲੇ ਘਰ 'ਚ ਪੰਜਾਬੀ ਨੂੰ ਵਾੜਦੇ ਆ, ਸਿਰਫ ਗਾਣੇ ਵਜਾਉਣ ਲਈ, ਡੀਜੇ ਉੱਤੇ ਗਾਣੇ ਲਾ ਕੇ ਟਪੂਸੀਆਂ ਮਾਰਨ ਲਈ। ਉਹਨਾਂ ਲਈ ਪੰਜਾਬੀ ਸਿਰਫ ਗਾਉਣ ਵਜਾਉਣ ਦੀ ਭਾਸ਼ਾ ਰਹਿ ਗਈ ਆ। ਜਿੱਦੇ ਸਮਾਗਮ ਹੋਇਆ, ਡੀਜੇ ਵਾਲਾ ਗਿਆ, ਢੋਲੀ ਗਿਆ, ਪੰਜਾਬੀ ਬੋਲੀ ਵੀ।
ਬਾਹਰ ਕੱਢ ਦਿੰਦੇ ਘਰਾਂ 'ਚੋਂ। ਇਹ ਹਾਲ ਕਰ ਰਹੇ ਹਾਂ ਅਸੀਂ ਆਪਣੀ ਮਾਂ ਬੋਲੀ ਦਾ, ਸਾਡੇ ਸ਼ਹਿਰਾਂ ਦਾ ਆਹ ਹਾਲ ਆ। ਸੋ ਹਲੇ ਤੱਕ ਸਾਨੂੰ ਇਹੀ ਨਹੀਂ ਪਤਾ ਲੱਗਾ ਕਿ ਸਾਡੇ ਇੱਥੇ ਹੋ ਕੀ ਰਿਹਾ, ਪੰਜਾਬੀ ਬੋਲੀ ਦੇ ਨਾਲ ਕਿਹੋ ਜਿਹਾ ਸਲੂਕ ਹੋ ਰਿਹਾ। ਆਹ ਜਿੰਨੇ ਵੀ ਵਿੱਦਿਅਕ ਅਦਾਰੇ ਪੰਜਾਬ 'ਚ ਚੱਲ ਰਹੇ ਆ, ਜਿਹੜੇ ਬਹੁਤ ਵੱਧ ਫੁੱਲ ਰਹੇ ਆ, ਇਹ ਵੀ ਤੁਹਾਨੂੰ ਨਾਲ ਦੱਸ ਦਈਏ, ਜਿਹੜੇ ਸਭ ਤੋਂ ਜ਼ਿਆਦਾ ਚੱਲਦੇ ਆ, ਕਨਵੈਂਟ ਸਕੂਲ ਹੋ ਗਏ ਜਾਂ ਪ੍ਰਾਈਵੇਟ ਸਕੂਲ ਹੋ ਗਏ ਜਾਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ ਦੇ ਨਾਂ 'ਤੇ ਪੰਜਾਬ 'ਚ ਜਿਹੜੇ ਸਕੂਲ ਖੁੱਲ੍ਹੇ ਆ ਆਲੀਸ਼ਾਨ ਬਿਲਡਿੰਗ ਵਾਲੇ, ਇਹਨਾਂ 'ਚ ਪੰਜਾਬੀ ਦਾ ਗਲ ਘੁੱਟਿਆ ਜਾ ਰਿਹਾ। ਗਿਆ ਕਿਸੇ ਦਾ ਧਿਆਨ? ਇੱਕ ਸਕੂਲ ਨੂੰ ਜੇ ਤਾਲਾ ਮਾਰਿਆ ਹੁੰਦਾ, ਜਿਹੜੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦੇ ਆ, ਬੱਚਿਆਂ ਨੂੰ ਪੰਜਾਬੀ ਤੋਂ ਇੱਦਾਂ ਦੂਰ ਕਰਦੇ ਆ ਵੀ ਜਿੱਦਾਂ ਬੱਚਾ ਪੰਜਾਬੀ ਬੋਲੂਗਾ ਤਾਂ ਇਹਨੇ ਪਛੜ ਜਾਣਾ। ਇਹਨਾਂ ਸਕੂਲਾਂ 'ਚੋਂ ਜੇ ਇੱਕ ਨੂੰ ਵੀ ਤਾਲਾ ਵੱਜਾ ਹੁੰਦਾ ਤਾਂ ਅੱਜ ਇਹ ਹਿੰਮਤ ਨਾ ਕਰਦੇ। ਕਦੀ ਕਿਸੇ ਹੋਰ ਸੂਬੇ ਦਾ ਤੁਸੀਂ ਸੁਣਿਆ ਕਿ ਗੁਜਰਾਤ ਵਿੱਚ ਕਿਸੇ ਸਕੂਲ 'ਚ ਗੁਜਰਾਤੀ ਬੋਲਣ ਤੋਂ ਬੱਚੇ ਨੂੰ ਰੋਕਿਆ ਜਾਂਦਾ ਹੋਵੇ, ਹਰਿਆਣੇ 'ਚ ਹਰਿਆਣਵੀ ਬੋਲਣ ਤੋਂ ਰੋਕਿਆ ਜਾਂਦਾ ਹੋਵੇ, ਯੂਪੀ 'ਚ ਭੋਜਪੁਰੀ ਬੋਲਣ ਤੋਂ ਰੋਕਿਆ ਜਾਂਦਾ ਹੋਵੇ? ਦੱਖਣ ਭਾਰਤ ਦਾ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਪੰਜਾਬ 'ਚ ਇਹ ਕਿਰਪਾ ਕਿਉਂ ਹੋ ਰਹੀ ਹੈ? ਅਖੌਤੀ ਕਿਰਪਾ। ਪੰਜਾਬੀ ਬੋਲੀ ਦਾ ਗਲ ਘੁੱਟਣ ਦੀ ਇਹ ਸਾਜ਼ਿਸ਼ ਪੰਜਾਬ 'ਚ ਹੀ ਕਿਉਂ? ਕਿੱਥੇ ਆ ਸਰਕਾਰਾਂ? ਕਿੱਥੇ ਆ ਸਾਡੇ ਸਾਹਿਤਕਾਰ, ਭਾਸ਼ਾ ਵਿਭਾਗ? ਉਹਨਾਂ ਨੂੰ ਦੀਂਹਦਾ ਨਹੀਂ? ਕਿਹੜੀ ਨੀਂਦ ਸੁੱਤੇ ਪਏ ਆ? ਪੰਜਾਬੀ ਬੋਲੀ ਦੇ ਨਾਂ 'ਤੇ ਲੱਖਾਂ ਕਰੋੜਾਂ ਕਮਾਉਣ ਵਾਲੇ ਹੁਣ ਕਿਉਂ ਨਹੀਂ ਬੋਲਦੇ? ਇੱਥੇ ਕਿਉਂ ਨਹੀਂ ਉਹਨਾਂ ਦਾ ਧਿਆਨ ਜਾਂਦਾ? ਸ਼ਹਿਰਾਂ ਵੱਲ, ਸ਼ਹਿਰਾਂ ਦੇ ਇਸ ਵਰਤਾਰੇ ਨੂੰ ਠੱਲਣ ਲਈ ਕਿਉਂ ਨਹੀਂ ਆਵਾਜ਼ ਉਠਾਉਂਦੇ? ਇਸ ਲਈ ਪੰਜਾਬੀ ਲਈ ਬਹੁਤ ਕੁਝ ਕਰਨਾ ਪੈਣਾ ਆ ਤੇ ਇੱਕ ਦਿਨ ਹੀ ਨਹੀਂ, ਰੋਜ਼ ਕਰਨਾ ਪੈਣਾ ਆ। ਘੱਟੋ ਘੱਟ ਇੰਨਾ ਤਾਂ ਕਰੀਏ ਕਿ ਅਸੀਂ ਆਪ ਆਪਣੀ ਜ਼ਿੰਮੇਵਾਰੀ ਸਮਝੀਏ ਕਿ ਅਸੀਂ ਤਾਂ ਪੰਜਾਬੀ ਬੋਲਣੀ ਆ, ਕੋਈ ਜੋ ਮਰਜ਼ੀ ਸੋਚੀ ਜਾਵੇ। ਅਸੀਂ ਲੋਕਾਂ ਨੂੰ ਗੁੱਸੇ ਕਰਨਾ ਹੈ ਕਿ ਆਪਣੀ ਮਾਂ ਨੂੰ ਗੁੱਸੇ ਕਰਨਾ, ਆਪਣੀ ਮਾਂ ਬੋਲੀ ਨੂੰ ਗੁੱਸੇ ਕਰਨਾ? ਕਿਸੇ ਨੂੰ ਚੰਗਾ ਲੱਗੇ ਬੁਰਾ, ਤੁਸੀਂ ਆਪਣੀ ਪੰਜਾਬੀ ਕਾਇਮ ਰੱਖੋ, ਪੰਜਾਬੀ ਬੋਲੋ, ਬੱਚਿਆਂ ਨੂੰ ਬੋਲਣ ਲਾਓ, ਪੰਜਾਬੀ ਪੜ੍ਹਨ ਲਾਓ, ਲਿਖਣ ਲਾਓ। ਇਹ ਬਹੁਤ ਜ਼ਰੂਰੀ ਹੈ। ਇੱਕ ਬੱਚਾ ਪੰਜਾਬੀ ਪੜ੍ਹਨ ਲਿਖਣ ਲੱਗ ਪਿਆ, ਉਹ ਅਗਾਂਹ ਦੋ ਹੋਰਨਾਂ ਨੂੰ ਵੀ ਨਾਲ ਜੋੜੂਗਾ। ਲੜਕੀਆਂ ਨੂੰ ਖਾਸ ਤੌਰ 'ਤੇ ਪੰਜਾਬੀ ਵਿੱਚ ਸਿੱਖਿਅਤ ਕੀਤਾ ਜਾਵੇ, ਜਿਨ੍ਹਾਂ ਨੇ ਅਗਾਂਹ ਦੂਜੇ ਘਰ ਜਾਣਾ ਹੈ, ਬੱਚਿਆਂ ਨੂੰ ਸੇਧ ਦੇਣੀ ਹੈ, ਉਹਨਾਂ ਨੂੰ ਵੀ ਪੰਜਾਬੀ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਵੀ ਇੱਕ ਪਹਿਲੂ ਹੈ ਕਿ ਕੁੜੀਆਂ ਨੂੰ ਪੰਜਾਬੀ ਵਿੱਚ ਬਹੁਤ ਜ਼ਿਆਦਾ ਪਿੱਛੇ ਕਰ ਦਿੱਤਾ ਗਿਆ ਹੈ। ਵਿੱਦਿਅਕ ਅਦਾਰਿਆਂ ਵਿੱਚ ਇਹ ਚੀਜ਼ ਸਾਫ਼ ਨਜ਼ਰ ਆਉਂਦੀ ਹੈ। ਇਹ ਵੀ ਚੀਜ਼ 'ਤੇ ਧਿਆਨ ਦੇਣਾ ਪੈਣਾ। ਸੋ ਗੱਲਾਂ ਬਹੁਤ ਆ, ਪੰਜਾਬੀ ਮਾਂ ਬੋਲੀ ਬਾਰੇ ਗੱਲ ਕਰਨ ਲੱਗੀਏ ਨਾ ਤਾਂ ਸਮਾਂ ਘੱਟ ਪੈ ਜਾਂਦਾ। ਗੱਲਾਂ ਹਾਲੇ ਹੋਰ ਬਹੁਤ ਬਹੁਤ ਕੀਤੀਆਂ ਜਾ ਸਕਦੀਆਂ, ਬਹੁਤ ਸਾਰੇ ਸੁਝਾਅ ਦਿੱਤੇ ਜਾ ਸਕਦੇ ਆ, ਪਰ ਸਭ ਤੋਂ ਜ਼ਰੂਰੀ ਸੁਝਾਅ ਲੋਕਾਂ ਲਈ ਹੈ, ਪੰਜਾਬੀ ਦੇ ਜਾਇਆਂ ਲਈ ਹੈ ਕਿ ਉਹ ਇਸ ਬੰਨੇ ਉਪਰਾਲੇ ਕਰਨ, ਆਪਣੇ ਪੱਧਰ ਉੱਤੇ ਕਰਨ। ਉਹਨਾਂ ਨੂੰ ਵੇਖ ਕੇ ਸ਼ਾਇਦ ਹੋਰ ਵੀ ਉਪਰਾਲੇ ਹੋਣਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।